ਪਈ ਲੋਕ ਕੀ ਕਹਿਣਗੇ? ਜੇ ਮੁੰਡੇ ਕੁੜੀ ਦੇ ਵਿਆਹ ਤੇ ਪੰਜਾਹ ਸੱਠ ਲੱਖ ਰੁਪਈਆ ਲਾ ਕੇ ਕੰਜਰਖਾਨਾ ਨਾ ਕੀਤਾ ਤੇ ਭਾਈ ਲੁਧਿਆਣੇ ਦੇ ਲੋਕ ਕੀ ਕਹਿਣਗੇ? What a feeling, brother. ਹੈ ਜੇ ਕੋਈ ਤਿੰਨ ਚਾਰ ਮੰਜ਼ਲੀ ਇੱਥੇ ਠੋਕ ਕੇ ਤੇ ਰਿਸ਼ਤੇਦਾਰਾਂ ਦੀ ਧੌਣ ਨਾ ਦੁਖਣ ਲਾਈ ਵੀ ਵਾਹ ਕਿਆ ਕੋਠੀ ਪਾਈ ਹੈ, ਲੋਕ ਕੀ ਕਹਿਣਗੇ? What a feeling, brother. ਹੈ ਜੇ ਉਹ ਪੱਟ ਗਈਆਂ ਪੈਂਟਾਂ ਨਾ ਪਾਈਆਂ ਇੱਥੋਂ ਤੇ ਇੱਥੋਂ, ਆਈਫੋਨ ਪੰਦਰਾਂ ਪ੍ਰੋ ਮੈਕਸ ਹੈ, ਤੇ ਲੋਕ ਕੀ ਕਹਿਣਗੇ? ਜੇ ਮੈਂ ਉਹਦਾ ਧੀ ਪੁੱਤ ਉਸ ਕਨਵੈਂਟ ਸਕੂਲ 'ਚ ਨਾ ਪਾਇਆ, ਸਟੇਟਸ ਸਟੇਟਸ ਸਿੰਬਲ, ਬੱਚੇ ਪੜਾਉਣੇ ਮਸ਼ੀਨਾਂ ਨੇ, ਸਟੇਟਸ ਸਿੰਬਲ, ਕੋਈ ਫੀਲਿੰਗ ਨਹੀਂ, ਤੇ ਲੋਕ ਕੀ ਕਹਿਣਗੇ ਵੀ ਅੱਛਾ ਤੇਰਾ ਇੱਥੇ ਪੜਦਾ ਹੈ, ਓਕੇ ਮੇਰੇ ਨਾਲ ਤਾਂ ਉਹ ਆਖਰੇ 'ਚ ਹੈ। ਇਹ ਇੱਕ ਕਿਤਾਬ ਹੈ ਹਰ ਬੰਦੇ ਦੀ ਹੈ, ਲੋਕ ਕੀ ਕਹਿਣਗੇ, ਵਿੱਚੋਂ ਪੜ੍ਹੀ ਚੱਲ, ਲੋਕ ਬਾਬਾ ਕਹਿੰਦੇ ਰਹਿਣਗੇ। ਫਕੀਰ ਨੇ ਇੱਕ ਮਿੰਟ 'ਚ ਸਟੇਟਮੈਂਟ ਦੇਤੀ। ਮੀਰਾ ਦੀ ਮਾਂ ਹੈ, ਕਹਿੰਦੀ ਨਾ ਜਾਈ ਮਸਤਾਂ ਦੇ ਵੇਹੜੇ। ਮੀਰਾ ਕਹਿੰਦੀ ਆ ਉਹਨੇ, ਕਹਿੰਦੀ ਮਾਂ ਜਿਹੜੀ ਦੁਨੀਆ ਤੋਂ ਤੂੰ ਡਰਦੀ ਹੈ ਨਾ, ਇਹ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਆ ਦੁਨੀਆ, ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਉਹ ਮੈਂ ਫਿਰਦੀ, ਨੀ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ, ਨੀ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ।